ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਵਾਰੀ ਫੇਰ ਪਹੁੰਚੇ ਹਾਂ ਪਿੰਡ ਦਿਆਲਾ, ਡਿਸਟ੍ਰਿਕਟ ਨਵਾਂ ਸ਼ਹਿਰ। ਆਪਾਂ ਇੱਥੇ ਪਹਿਲਾਂ ਵੀ ਪਹੁੰਚੇ ਸੀਗੇ, ਜਿਵੇਂ ਕਿ ਤੁਸੀਂ ਪਹਿਲਾਂ ਵਾਲੀ ਵੀਡੀਓ ਵਿੱਚ ਦੇਖ ਹੀ ਲਿਆ ਸੀਗਾ। ਇੱਥੇ ਝਰੋਖੇ ਲੈ ਕੇ ਪਹੁੰਚੇ ਸੀਗੇ ਤੇ ਜਾਲੀ ਲੈ ਕੇ ਪਹੁੰਚੇ ਸੀਗੇ, ਜੋ ਕਿ ਆਪਣੇ ਝਰੋਖੇ ਹੁਣ ਫੁੱਲ ਇੰਸਟਾਲ ਕਰ ਦਿੱਤੇ ਨੇ। ਤੁਸੀਂ ਦੇਖੋ ਕਿੰਨੀ ਸੋਹਣੀ ਲੁੱਕ ਆ ਰਹੀ ਹੈ ਪੂਰੀ ਹਵੇਲੀ ਦੀ। ਤੇ ਆਪਣੇ ਨਾਲ ਹੁਣ ਠੇਕੇਦਾਰ ਸਾਹਿਬ ਖੜੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਸਾਡਾ ਮੈਟੀਰੀਅਲ ਕਿਵੇਂ ਲੱਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਤੁਹਾਨੂੰ ਸਾਡੇ ਜਿਹੜਾ ਝਰੋਖੇ ਲਾਉਣ ਦਾ ਮੈਟੀਰੀਅਲ ਆ, ਉਹ ਤੁਹਾਨੂੰ ਕਿਵੇਂ ਲੱਗਿਆ?
ਝਰੋਖੇ ਲਾਉਣ ਦਾ ਮੈਟੀਰੀਅਲ ਜਿਹੜਾ ਤੁਹਾਡਾ ਬਹੁਤ ਵਧੀਆ, ਫਿਟਿੰਗ ਬਹੁਤ ਵਧੀਆ ਆਈ ਆ।
ਠੀਕ ਹੈ ਜੀ।
ਜਿੰਨਾ ਵੀ ਮੈਟੀਰੀਅਲ ਵਿੱਚ ਆ ਉਹ ਬਹੁਤ ਵਧੀਆ, ਸੀਮੈਂਟ ਦੀ ਘਾਟ ਨਹੀਂ, ਬਹੁਤ ਵਧੀਆ, ਪ੍ਰੋਪਰ ਵਧੀਆ ਸੀ।
ਠੀਕ ਹੈ। ਠੀਕ ਹੈ ਜੀ। ਆਓ ਦੋਸਤੋ, ਤੁਸੀਂ ਇਹਦੇ ਨਾਲ ਵੀਡੀਓ ਤੇ ਚੱਲ ਕੇ ਤੁਹਾਨੂੰ ਦਿਖਾਉਣਾ ਮੈਂ ਇਕੱਲੇ ਇਕੱਲਾ ਜਿਹੜਾ ਇੱਥੇ ਬਾਈ ਕੰਮ ਚੱਲ ਰਿਹਾ ਝਰੋਖੇ ਦਾ, ਹਜੇ ਇੰਸਟਾਲੇਸ਼ਨ ਹੋ ਰਹੀ ਆ ਬਹੁਤ ਵਧੀਆ ਤਰੀਕੇ ਦੇ ਨਾਲ। ਤੁਸੀਂ ਇੱਧਰ ਦੇਖੋ, ਝਰੋਖਾ ਲੱਗ ਰਿਹਾ, ਜੋ ਕਿ ਤੁਸੀਂ ਸਭ ਨੂੰ ਪਤਾ ਹੀ ਹੈ ਕਿ ਝਰੋਖੇ ਲਾਉ
ਹਾਂਜੀ ਦੋਸਤੋ, ਅੰਦਰੋਂ ਤੁਸੀਂ ਹਵੇਲੀ ਦੇਖੋ, ਕਿੰਨੀ ਸੋਹਣੀ ਲੁੱਕ ਆ ਰਹੀ ਹੈ ਅੰਦਰੋਂ ਹਵੇਲੀ ਦੀ। ਤੇ ਹੁਣ ਤੁਹਾਨੂੰ ਆਪਣਾ ਸਾਰਾ ਮੈਟੀਰੀਅਲ ਲੱਗਿਆ ਹੋਇਆ ਦਿਖਾਣੇ ਆ ਇਸ ਵੀਡੀਓ ਦੇ ਰਾਹੀਂ ਬਾਹਰ ਉੱਪਰ ਚੱਲ ਕੇ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਇੱਥੇ ਮੈਟੀਰੀਅਲ ਲੱਗ ਰਿਹਾ ਤੇ ਲੁੱਕ ਕਿੰਨੀ ਸੋਹਣੀ ਆ ਰਹੀ ਆ। ਸਾਹਮਣੇ ਤੁਸੀਂ ਦੇਖੋ ਆਰਚਾਂ ਬਣੀਆਂ ਨੇ ਜੀ ਤੇ ਜਾਲੀ ਆਪਣੀ ਲੱਗੀ ਆ। ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਇੱਥੇ ਜਾਲੀ ਦੀ ਪ੍ਰੋਪਰ ਫਿਟਿੰਗ ਹੋਈ ਆ ਤੇ ਉੱਪਰ ਇਹਦੇ ਸਾਰੇ ਪੱਤਿਆਂ ਦਾ ਵਰਕ ਹੋਣਾ। ਤੇ ਤੁਸੀਂ ਇੱਧਰ ਬ੍ਰੈਕਟਸ ਲੱਗੇ ਹੋਏ ਦੇਖ ਸਕਦੇ ਹੋ, ਆਲੇ ਬਣੇ ਹੋਏ ਦੇਖ ਸਕਦੇ ਹੋ, ਕਿੰਨੇ ਵਧੀਆ ਤਰੀਕੇ ਦੇ ਨਾਲ ਇਹਨਾਂ ਦੀ ਲੁੱਕ ਆ ਰਹੀ ਆ। ਤੇ ਇੱਧਰ ਸਾਈਡ ਤੇ ਸਾਈਡ ਵਾਲ ਤੇ ਤੁਸੀਂ ਝਰੋਖੇ ਦੇਖੋ ਜੀ ਕਿ ਝਰੋਖੇ ਬਾਈ ਸਿੱਧੂ ਮੂਸੇਵਾਲੇ ਦੇ ਨਾਲ ਦੀ ਇਹ ਹਵੇਲੀ ਤਿਆਰ ਹੋ ਰਹੀ ਹੈ ਪਿੰਡ ਦਿਆਲਾ, ਡਿਸਟ੍ਰਿਕਟ ਨਵਾਂ ਸ਼ਹਿਰ ਦੇ ਵਿੱਚ। ਦੇਖੋ ਤੁਸੀਂ ਕਿੰਨੀ ਸੋਹਣੀ ਲੁੱਕ ਆ ਰਹੀ ਹੈ। ਤੇ ਆਪਾਂ ਹੁਣ ਠੇਕੇਦਾਰ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਨੂੰ ਆਪਣਾ ਮੈਟੀਰੀਅਲ ਕਿਵੇਂ ਲੱਗਿਆ ਤੇ ਇਹਨਾਂ ਨੂੰ ਲਾਉਣ ਲੱਗੇ ਕੀ ਪ੍ਰੋਬਲਮ ਆਈ ਤੇ ਕੀ ਪ੍ਰੋਬਲਮ ਨਹੀਂ ਆਈ
ਹਾਂਜੀ ਵੀਰ ਜੀ, ਜਿਹੜੇ ਤੁਹਾਡੇ ਆਪਣੇ ਝਰੋਖੇ ਤੁਸੀਂ ਲਾਏ ਨੇ, ਉਹ ਤੁਹਾਨੂੰ ਕਿਵੇਂ ਲੱਗਣ ਲੱਗ ਗਏ, ਮਤਲਬ ਕਿ ਇਹਦਾ ਪ੍ਰੋਸੈਸ ਕੀ ਆ?
ਬਾਈ, ਪਹਿਲਾ ਤਾਂ ਨੰਬਰ Bawa_pillar_store ਤੋਂ ਇਹ ਚੀਜ਼ ਆਈ ਆ।
ਮੈਟੀਰੀਅਲ ਨੂੰ ਲੈ ਕੇ।
ਠੀਕ ਹੈ ਜੀ।
ਝਰੋਖੇ ਝਰੋਖੇ ਲਾਉਣ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਬਾਇਆ ਪੀਸ ਦੇ ਪੀਸ ਟਾਈਮ ਨਾਲ ਐਡਜਸਟਮੈਂਟ ਕੀਤੇ ਆ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਲਾਉਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ, ਬਹੁਤ ਵਧੀਆ ਸਮਾਨ ਸੀ, ਫਿੱਟ ਐਨ ਆਇਆ।
ਠੀਕ ਹੈ ਜੀ। ਠੀਕ ਹੈ ਜੀ। ਜਦੋਂ ਤੁਸੀਂ ਇਹਦੇ ਵਿੱਚ ਸਕਰੂ ਮਾਰੇ ਸੀਗੇ, ਜਦੋਂ ਤੁਸੀਂ ਸਕਰੂ ਮੰਨ ਲਓ ਆਪਾਂ ਇੱਥੇ ਸਕਰੂ ਮਾਰ ਲਏ, ਤਾਂ ਇਹ ਤਾਂ ਨਹੀਂ ਹੋਇਆ ਵੀ ਇੱਥੋਂ ਟੁੱਟ ਗਿਆ ਕੋਈ ਪੀਸ?
ਹੂੰ, ਹਾਂਜੀ, ਹਾਂਜੀ, ਨਹੀਂ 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 ਨਹੀਂ, ਕੋਈ ਕਰੈਕ ਨਹੀਂ ਆਈ, ਮਾਲ ਬਹੁਤ ਵਧੀਆ ਸੀ ਬਣਾਇਆ ਹੋਇਆ।
ਠੀਕ ਹੈ, ਵੀ ਕਈ ਵਾਰੀ ਹੁੰਦਾ ਨਾ ਜੀ ਵੀ ਆਪਾਂ ਇੱਥੇ ਸਕਰੂ ਮਾਰਿਆ, ਇੱਥੋਂ ਟੁੱਟ ਗਿਆ, ਕੋਈ ਐਵੇਂ ਦਾ ਕੁਝ, ਮਤਲਬ ਕਿ ਪੂਰਾ ਸੈਟੀਸਫਾਈ।
ਹੂੰ ਹੂੰ ਨਹੀਂ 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 ਨਹੀਂ, ਪੂਰਾ ਪ੍ਰੋਪਰ ਸਹੀ ਸੀ, ਮਾਲ ਪੂਰਾ ਸਹੀ ਪਿਆ ਸੀ ਵਿੱਚ, ਕੋਈ ਕਮੀ ਨਹੀਂ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਤੁਸੀਂ ਆਪਣੇ ਮੈਟੀਰੀਅਲ ਦੇ ਬਾਰੇ ਰਿਵਿਊ ਸੁਣ ਸਕਦੇ ਹੋ, ਬਹੁਤ ਸੋਹਣੇ ਰਿਵਿਊਜ਼ ਦਿੱਤੇ ਨੇ। ਇੱਥੇ ਸਾਰੇ ਜਿਹੜਾ ਜੰਗਲ ਆ ਤੁਸੀਂ ਦੇਖ ਰਹੇ ਹੋ, ਇੱਥੇ ਸਾਰੇ ਪੱਤੇ ਲੱਗਣੇ ਆ, ਇੱਧਰ ਵੀ ਪੱਤੇ ਲੱਗਣੇ ਆ ਤੇ ਇੱਧਰ ਵੀ ਪੂਰੀ ਹਵੇਲੀ ਪੱਤਿਆਂ ਦੇ ਨਾਲ ਇਹਦੀ ਇੰਸਟਾਲੇਸ਼ਨ ਹੋਣੀ ਆ। ਜਦੋਂ ਇੰਸਟਾਲ ਹੋ ਗਈ ਤਾਂ ਤੁਹਾਨੂੰ ਆਪਾਂ ਉਹਦੀ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ।
ਹਾਂਜੀ ਦੋਸਤੋ, ਇਹ ਹਵੇਲੀ ਦੇਖੋ ਕਿੰਨੀ ਸੋਹਣੀ ਲੁੱਕ ਆ ਰਹੀ ਹੈ ਹਵੇਲੀ ਦੀ। ਇਹ ਸਾਰੀ ਹਵੇਲੀ, ਸਾਰਾ ਮੈਟੀਰੀਅਲ ਬਾਈ ਸਿੱਧੂ ਮੂਸੇ ਵਾਲੇ ਨਾਲ ਦਾ ਇੱਥੇ ਮੈਟੀਰੀਅਲ ਲੱਗ ਰਿਹਾ ਸੇਮ, ਜੋ ਕਿ ਪੰਜਾਬ ਦੇ ਵਿੱਚ ਸਿਰਫ ਤੁਹਾਨੂੰ ਆਪਣੇ Bawa_pillar_store 'ਤੇ ਹੀ ਮਿਲ ਸਕਦਾ।
ਡਿਟੋ ਮੈਟੀਰੀਅਲ, ਛੋਟੀ ਤੋਂ ਛੋਟੀ ਚੀਜ਼ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਦੇ ਤੱਕ। ਬਾਕੀ ਤੁਹਾਨੂੰ ਕਿਵੇਂ ਲੱਗੀ ਹੋਈ ਆਪਣੇ ਇੱਥੇ ਮੈਟੀਰੀਅਲ ਦੀ ਫਿਟਿੰਗ ਜਾਂ ਲੁੱਕ, ਤੁਸੀਂ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਾਈ, ਤੁਹਾਨੂੰ ਝਰੋਖੇ ਲਾਉਣ ਲੱਗੇ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਜੋ ਕਿ ਇਹ ਫਿਟਿੰਗ
ਨਹੀਂ ਨਹੀਂ ਭਾਜੀ, ਐਨ ਫਿੱਟ ਫਾਟ, ਐਨ ਵਧੀਆ ਜੀ।
ਤੁਹਾਨੂੰ ਕਿਵੇਂ ਲੱਗਿਆ ਬਾਈ ਮੈਟੀਰੀਅਲ ਆਪਣਾ?
ਕਰ ਰਹੇ ਨੇ, ਕਿ ਉਹਨਾਂ ਨੂੰ ਆਪਣਾ ਮੈਟੀਰੀਅਲ ਕਿਵੇਂ ਲੱਗ ਰਿਹਾ।
ਵਧੀਆ ਭਾਜੀ, ਐਨ ਵਧੀਆ ਪੂਰਾ।
ਤੁਸੀਂ ਬਾਈ ਕੀ ਸੁਜੈਸ਼ਨ ਦੇਣਾ ਚਾਹੁੰਦੇ ਹੋ, ਕੀ ਦੱਸਣਾ ਚਾਹੁੰਦੇ ਹੋ ਆਪਣੇ ਬਾਰੇ?
ਭਾਜੀ, ਇਹ ਜਿੰਨਾ ਵੀ ਮਾਲ ਜਿਹੜਾ ਵੀ ਆਇਆ ਸਾਰਾ ਹੀ ਉਹ ਭਾਈ ਵੀਰ ਦਾ ਵਧੀਆ ਹੈ, ਤੇ ਜੋ ਜਿਹਨੇ ਵੀ ਮਾਲ ਮੰਗਾਉਣਾ ਤਾਂ Bawa_pillar_store ਤੋਂ ਬੁਕਿੰਗ ਕਰਾ ਸਕਦਾ ਹੈ।
ਠੀਕ ਹੈ ਬਾਈ,
ਤੇ ਸਾਨੂੰ ਭਾਈ ਬਹੁਤ ਵਧੀਆ ਲੱਗਾ, ਸਾਨੂੰ ਵੀ ਇਹਨਾਂ ਦਾ ਮਾਲ ਵੀ ਬਹੁਤ ਵਧੀਆ ਲੱਗਾ, ਐਨ ਫਿੱਟ ਆ ਰਿਹਾ ਭਾਜੀ।
ਠੀਕ ਹੈ ਬਾਈ। ਹਾਂਜੀ ਦੋਸਤੋ, ਤੁਸੀਂ ਲੋਕੇਸ਼ਨ ਆਪਣੀ ਦੇਖ ਹੀ ਸਕਦੇ ਹੋ, ਬਹੁਤ ਸੋਹਣੇ ਤਰੀਕੇ ਦੇ ਨਾਲ ਇੱਥੇ ਤਿਆਰ ਕਰ ਰਹੇ ਹਾਂ। ਇੱਥੇ ਸਾਰਿਆਂ ਦੇ ਪੱਤਿਆਂ ਦਾ ਵਰਕ ਹੋਣਾ ਤੇ ਠੇਕੇਦਾਰ ਨਾਲ ਆਪਾਂ ਪੁੱਛਦੇ ਹਾਂ ਕਿ ਇਹਨਾਂ ਨੂੰ ਕੋਈ ਹੋਰ ਇੱਥੇ ਬਹੁਤ ਕੁਝ ਲੱਗਣਾ ਹੈ, ਜੋ ਕਿ ਇੱਧਰ ਤੁਸੀਂ ਸਾਰਾ ਇੱਧਰ ਪੁਰਾਣਾ ਘਰ ਦੇਖ ਸਕਦੇ ਹੋ, ਇਹ ਸਾਰਾ ਇੱਥੇ ਰੈਨੋਵੇਟ ਕਰਨਾ ਆਪਾਂ ਆਪਣੇ ਪ੍ਰੋਡਕਟ ਦੇ ਨਾਲ, ਜੋ ਕਿ ਪੱਤੇ ਨੇ ਤੇ ਜਾਲੀਆਂ ਨੇ। ਆਪਾਂ ਇੱਕ ਵਾਰੀ ਫੇਰ ਗੱਲ ਕਰਦੇ ਹਾਂ ਕਿ ਹੋਰ ਇਹਨਾਂ ਨੂੰ ਆਪਾਂ ਨੂੰ ਕੀ ਸੁਜੈਸ਼ਨ ਲੈਣੀ ਚਾਹੀਦੀ ਆ ਇੱਥੇ ਹਵੇਲੀ ਤਿਆਰ ਕਰਨ ਦੇ ਲਈ, ਹੋਰ ਇੱਥੇ ਕੀ ਨਵਾਂ ਐਡ ਕਰਨਾ। ਤੁਸੀਂ ਇੱਥੇ ਹੋਰ ਕੀ ਕਰਨਾ ਚਾਹੁੰਦੇ ਜੀ ਹਵੇਲੀ ਦੇ ਵਿੱਚ?
ਹਵੇਲੀ ਦੇ ਵਿੱਚ ਹਜੇ ਝਰੋਖੇ ਲੱਗ ਗਏ, ਜਾਲੀ ਵੀ ਲੱਗ ਗਈ, ਜਾਲੀ ਤੋਂ ਬਾਅਦ ਬਰੈਕਟਰ ਉਹ ਵੀ ਲੱਗ ਗਏ, ਅਤੇ ਹੁਣ ਸਾਡੇ ਰਹਿ ਗਏ ਪੱਤੇ ਲਾਉਣ ਨੂੰ, ਅਤੇ ਇੱਕ ਆ ਜਿਹੜੇ ਲੰ ਆਪਣੇ ਲੈਂਪ ਲਾਉਣ ਨੂੰ ਰਹਿ ਗਏ, ਇੱਕ ਆਲੇ ਬਣਾਏ ਉਹਨਾਂ 'ਚ ਜਾਲੀ ਕੱਟ ਕੇ ਲਾਉਣ ਨੂੰ ਰਹਿ ਗਈ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਪੱਤੇ ਲਾਉਣ ਰਹਿ ਗਏ, ਲੈਂਪ ਜੀ, ਹਾਂਜੀ, ਜਾਲੀ ਕੱਟ ਕੇ ਲਾਉਂਗੇ।
ਬਾਕੀ ਕੰਮ ਬਹੁਤ ਵਧੀਆ ਆ।
ਬਾਕੀ ਤੁਸੀਂ ਕੰਮ ਕੀਤਾ ਹੋਇਆ ਦੇਖੋ ਇਹਨਾਂ ਦਾ, ਬਹੁਤ ਸੋਹਣਾ ਤਰੀਕੇ ਦੇ ਨਾਲ ਕੀਤਾ ਹੋਇਆ, ਬਹੁਤ ਸਫਾਈ ਦੇ ਨਾਲ ਕੀਤਾ ਹੋਇਆ। ਕਿਸੇ ਵੀ ਮੇਰੇ ਵੀਰ ਨੇ ਜਾਂ ਮੇਰੇ ਨਾਲ ਜਾਂ ਇਹਨਾਂ ਨਾਲ ਨਵੇਂ ਸ਼ਹਿਰ ਦੇ ਇਲਾਕੇ 'ਚ ਕੰਟੈਕਟ ਕਰਨਾ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। Bawa_pillar_store ਆ ਜੀ, ਭਵਾਨੀਗੜ੍ਹ, ਡਿਸਟ੍ਰਿਕਟ ਸੰਗਰੂਰ ਆ ਜੀ। ਨੰਬਰ ਮੇਰਾ ਵੀਡੀਓ ਦੇ ਉੱਤੇ ਚੱਲ ਹੀ ਰਿਹਾ, ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਇੱਕ ਚੌਦਾਂ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।